ਕੰਪੇਨਿੰਗ ਕਿਵੇਂ ਚੱਲ ਰਹੀ ਬਾਈ ਜੀ?
ਬਹੁਤ ਵਧੀਆ, ਬਹੁਤ ਵਧੀਆ ਜੀ। ਅੱਜ ਤੁਸੀਂ ਦੇਖਿਆ ਪਿੰਡ ਚੰਦੇਵਾਲੀ ਵਿੱਚ ਆਏ ਆ, ਕਿੰਨਾ ਵਧੀਆ ਲੋਕਾਂ ਤੋਂ ਉਤਸ਼ਾਹ ਸੀ, ਉਹਨਾਂ ਪਿਆਰ ਦਿੱਤਾ ਕਿ ਜਿੰਨਾ ਪਿਆਰ ਆ ਸਾਡੇ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਐਮਐਲਏ ਸਰਦਾਰ ਪਰਮਿੰਦਰ ਸਿੰਘ ਪਿੰਕੀ ਦੇਣ ਆ, ਜਿਨ੍ਹਾਂ ਨੇ ਇਸ ਪਿੰਡ ਵਿੱਚ ਬੜਾ ਬਹੁਤ ਵਧੀਆ ਵਿਕਾਸ ਕਰਾਇਆ।
ਠੀਕ ਹੈ ਬਾਈ।
ਜਿੱਥੇ ਆਪਾਂ ਖੜੇ ਆ, ਇਸ ਸਕੂਲ ਨੂੰ ਅਪਗ੍ਰੇਡ ਕਰਾਇਆ, ਇਸ ਪਿੰਡ ਵਿੱਚ ਇੱਕ ਮਿੰਨੀ ਹਸਪੀਟਲ ਦਿੱਤਾ, ਲੋਕ ਜਿੰਨੀਆਂ ਗਲੀਆਂ ਨਾਲੀਆਂ ਪੱਕੀਆਂ ਕੀਤੀਆਂ, ਲੋਕਟੈਲ ਲਾਇਆ, ਲੋਕਟੈਲ ਲਾਈਆਂ, ਸੋਲਰ ਲਾਈਟਾਂ ਲਾਈਆਂ, ਹੋਰ ਵੀ ਜਿੰਨੇ ਇੱਥੇ ਇੱਕ ਮੱਲਾ ਵਾਲੇ ਨੂੰ ਰੋਡ ਜਾਂਦੀ ਆ, ਸੜਕ ਪੱਕੀ ਕਰਾਈ, ਕੰਮ ਕੀਤੇ, ਜਿਨ੍ਹਾਂ ਦੀ ਬਦੌਲਤ ਅੱਜ ਸਾਨੂੰ ਬਹੁਤ ਵਧੀਆ ਇੱਥੋਂ ਪਿਆਰ ਮਿਲ ਰਿਹਾ।
ਵੋਟਰਾਂ ਨੂੰ ਕੀ ਅਪੀਲ ਕਰੋਗੇ ਵੀਰ ਜੀ?
ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਅਸੀਂ ਅੱਗੇ ਸਰਦਾਰ ਪਰਮਿੰਦਰ ਸਿੰਘ ਪਿੰਕੀ ਦੀ ਅਗਵਾਈ 'ਚ ਵਿਕਾਸ ਕੀਤਾ, ਹੁਣ ਤੁਸੀਂ ਸਾਡੇ ਹੱਥ ਮਜ਼ਬੂਤ ਕਰੋ, ਉਸ ਤੋਂ ਬਾਅਦ ਅਸੀਂ ਜਿਹੜਾ ਕੋਈ ਕਮੀ ਰਹਿ ਗਈ ਆ ਉਹਨੂੰ ਅੱਗੇ ਲੈ ਕੇ ਜਾਵਾਂਗੇ, ਉਹਨੂੰ ਦੂਰ ਕਰਾਂਗੇ।
ਠੀਕ ਬਾਈ, ਠੀਕ ਹੈ।
ਮੈਂ ਬਲਵੀਰ ਸਿੰਘ ਬਾਠ ਹਾਂ ਜੀ, ਆਰਐਫਕੇ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਤੋਂ ਕਾਂਗਰਸ ਵੱਲੋਂ ਇਲੈਕਸ਼ਨ ਲੜ ਰਿਹਾ।
ਠੀਕ ਹੈ ਬਾਈ ਜੀ। ਤੇ ਅੱਜ ਚੰਦੇਵਾਲਾ ਪਿੰਡ ਦੇ ਵਿੱਚ ਜਿਹੜੀ ਕੰਪੇਨਿੰਗ ਕੀਤੀ ਗਈ ਹੈ ਜਾਂ ਹੋਰ ਪਿੰਡਾਂ 'ਚ ਕੰਪੇਨਿੰਗ ਤੁਸੀਂ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਬਾਈ ਜੀ?
ਅੱਜ ਅਸੀਂ ਚੰਦੇਵਾਲਾ ਦੇ ਵਿੱਚ ਵੋਟਾਂ ਮੰਗਣ ਵਾਸਤੇ ਆਏ ਸੀ। ਲੋਕਾਂ ਨੇ ਸਾਨੂੰ ਬਹੁਤ ਭਰਵਾਂ ਪਿਆਰ ਦਿੱਤਾ ਤੇ ਅਸੀਂ ਸਦਾ ਹੀ ਇਸ ਪਿੰਡ ਦੇ ਸਦਾ ਰਿਣੀ ਰਵਾਂਗੇ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਵੋਟਰਾਂ ਨੂੰ ਕੀ ਬੇਨਤੀ ਕਰੋਗੇ ਜੀ?
ਵੋਟਰਾਂ ਨੂੰ ਅਪੀਲ ਕਰਦੇ ਹਾਂ, ਵਿਕਾਸ ਕੀਤਾ ਸੀ, ਵਿਕਾਸ ਕਰਾਂਗੇ ਤੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਕਾਂਗਰਸ ਦੇ ਹੱਕ 'ਚ ਪਾਈਆਂ ਜਾਣ।
ਹੂੰ।
ਅਸੀਂ ਬਸ ਜਿਹੜਾ ਵਿਕਾਸ ਕੀਤਾ ਸੀ ਪਰਮਿੰਦਰ ਸਿੰਘ ਪਿੰਕੀ ਦੇ, ਉਹਦੇ ਨਾਮ ਤੇ ਹੀ ਦੁਬਾਰਾ ਅਸੀਂ ਲੋਕਾਂ ਦੇ ਵਿੱਚ ਆਏ ਹਾਂ ਕਿ ਸਤਾਈ ਦੇ ਵਿੱਚ ਕਾਂਗਰਸ ਸਰਕਾਰ ਆਏਗੀ, ਫਿਰ ਇਸੇ ਤਰ੍ਹਾਂ ਵਿਕਾਸ ਕਰਾਂਗੇ।
ਜੀ, ਮੇਰਾ ਨਾਮ ਸੁਖਜਿੰਦਰ ਸਿੰਘ ਆਰਫ ਕੇ, ਮੈਂ ਸਾਬਕਾ ਬਲਾਕ ਸੰਮਤੀ ਮੈਂਬਰ ਹਾਂ ਜੀ।
ਹਾਂਜੀ ਹਾਂਜੀ ਹਾਂਜੀ
ਪਿਛਲੀ ਵਾਰੀ ਮੈਂ ਆਰਫ ਕੇ ਜ਼ੋਨ ਤੋਂ ਚੋਣ ਲੜੀ ਸੀਗੀ, ਉੱਥੋਂ ਮੈਂ ਬਲਾਕ ਸੰਮਤੀ ਮੈਂਬਰ ਸੀਗਾ।
ਹਾਂਜੀ ਹਾਂਜੀ।
ਬਾਈ ਜੀ, ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਵੀ ਸਾਡੇ ਵੋਟਰ ਨੇ, ਬੜੇ ਸੂਝਵਾਨ ਵੋਟਰ ਨੇ, ਔਰ ਨਾਲੇ ਮੈਂ ਇਹਨਾਂ ਨੂੰ ਇਹ ਵੀ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਸਾਡੇ ਪਿਛਲੇ ਜਿਹੜੇ ਸਰਦਾਰ ਪਰਮਿੰਦਰ ਸਿੰਘ ਪਿੰਕੀ ਵੱਲੋਂ ਤੇ ਕਾਂਗਰਸ ਦੀ ਪਾਰਟੀ ਵੱਲੋਂ ਜਿਹੜੇ ਢਾਈ ਸਾਲ ਦੇ ਕੰਮ ਵੇਖ ਲਓ, ਔਰ ਜਿਹੜੀ ਹੁਣ ਮੌਜੂਦਾ ਸਰਕਾਰ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ, ਇਹਨਾਂ ਦੇ ਚਾਰ ਸਾਲ ਦੇ ਕੰਮ ਵੇਖ ਲਓ। ਮੈਂ ਢਾਈ ਸਾਲ ਦੇ ਕੰਮ ਤਾਂ ਕਹੇ ਨੇ ਕਿਉਂਕਿ ਢਾਈ ਸਾਲ ਜਿਹੜੇ ਸਾਡੇ ਕਰੋਨਾ ਕਾਲ ਦੇ ਵਿੱਚ ਨਿਕਲ ਗਏ, ਔਰ ਸਿਰਫ ਢਾਈ ਸਾਲ ਦਾ ਸਮਾਂ ਜਿਹੜਾ ਸਾਡੀਆਂ ਪੰਚਾਇਤਾਂ ਨੂੰ ਤੇ ਸਰਦਾਰ ਪਰਮਿੰਦਰ ਸਿੰਘ ਪਿੰਕੀ ਨੂੰ ਕੰਮ ਕਰਨ ਦਾ ਮਿਲਿਆ ਸੀਗਾ, ਔਰ ਉਹ ਸਾਡੇ ਕੰਮਾਂ ਨੂੰ ਵੇਖ ਕੇ ਤੁਸੀਂ ਵੋਟ ਪਾਓ।
ਠੀਕ ਹੈ ਬਾਈ। ਬਿਲਕੁਲ।
ਮੈਂ ਸਾਰੇ ਵੋਟਰਾਂ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਬਹੁਤ ਸਿਆਣੇ ਹੋ, ਸੂਝਵਾਨ ਹੋ, ਔਰ ਤੁਸੀਂ ਅੱਗੇ ਵਾਂਗੂ ਕਿਸੇ ਦੇ ਜਿਹੜਾ ਹੈ ਨਾ ਝੱਪੇ ਵਿੱਚ, ਝਾਂਸੇ ਵਿੱਚ ਆਣ ਕੇ ਵੋਟ ਨਹੀਂ ਦੇਣੀ। ਝੂਠ ਦੇ ਪਲੰਦੇ ਜਿਹੜੀਆਂ ਪਾਰਟੀਆਂ ਬੋਲਦੀਆਂ ਨੇ, ਝੂਠਾਂ ਦੇ ਪਿੱਛੇ ਲੱਗ ਕੇ ਤੁਸੀਂ ਇਹ ਨਹੀਂ ਕਰਨਾਗਾ। ਤੁਸੀਂ ਜਿਹੜੀ ਵੀ ਵੋਟ ਪਾਉਣੀ ਹੈ ਸੋਚ ਸਮਝ ਕੇ, ਸਾਡੇ ਕੰਮਾਂ ਨੂੰ ਵੇਖ ਕੇ, ਸਰਦਾਰ ਪਰਮਿੰਦਰ ਸਿੰਘ ਪਿੰਕੀ ਦੇ ਕੰਮਾਂ ਨੂੰ ਵੇਖ ਕੇ ਔਰ ਉਹਨਾਂ ਦੇ ਜਿਹੜੇ ਦਿੱਤੇ ਹੋਏ ਸੂਝਵਾਨ ਕੈਂਡੀਡੇਟਾਂ ਨੂੰ ਵੇਖ ਕੇ ਤੁਸੀਂ ਵੋਟ ਦੇਣੀ ਹੈ, ਜਿਹੜੀ ਕਿ ਬਲਵੀਰ ਸਿੰਘ ਬਾਠ ਸਾਡੇ ਬਹੁਤ ਨੌਜਵਾਨ, ਸਮਝਦਾਰ ਤੇ ਪੜ੍ਹੇ ਲਿਖੇ ਕੈਂਡੀਡੇਟ ਨੇ, ਜਿਹੜੇ ਆਰਐਫਕੇ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਨੇ, ਔਰ ਉਹਨਾਂ ਦੇ ਨਾਲ ਸਾਡੇ ਬਲੀ ਸਿੰਘ ਜੀ ਉਸਮਾਨ ਵਾਲਾ, ਜਿਹੜੇ ਸਾਡੇ ਬਲਾਕ ਸੰਮਤੀ ਦੀ ਚੋਣ ਲੜ ਲੈਣ ਇਲਮੇ ਵਾਲਾ ਜ਼ੋਨ ਤੋਂ, ਔਰ ਦੋਨੋਂ ਹੀ ਪੜ੍ਹੇ ਲਿਖੇ ਤੇ ਸੂਝਵਾਨ ਤੇ ਮਿਹਨਤੀ ਔਰ ਕੰਮ ਕਰਨ ਵਾਲੇ ਨੌਜਵਾਨ ਦਿੱਤੇ ਗਏ ਨੇ।
ਹਾਂਜੀ।
ਔਰ ਇਹਨਾਂ ਨੂੰ ਅੱਗੇ ਵੀ ਤੁਸੀਂ ਵੇਖਿਆ ਤੇ ਹੁਣ ਵੀ ਅਸੀਂ ਇਹੀ ਅਪੀਲ ਕਰਾਂਗੇ ਕਿ ਆਉਣ ਵਾਲੀ ਜਿਹੜੀ ਚੌਦਾਂ ਤਰੀਕ ਦਿਨ ਐਤਵਾਰ ਨੂੰ ਦੋਨੋਂ ਵੋਟਾਂ ਜਿਹੜੀਆਂ ਪੰਜੇ ਦੇ ਨਿਸ਼ਾਨ ਤੇ, ਬਲਾਕ ਸੰਮਤੀ ਦੀ ਵੀ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਵੀ, ਪੰਜੇ ਦੇ ਨਿਸ਼ਾਨ ਤੇ ਲਾ ਕੇ ਸਾਡੇ ਕੈਂਡੀਡੇਟਾਂ ਨੂੰ ਕਾਮਯਾਬ ਕਰੋ ਤੇ ਅਸੀਂ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।